ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਨੇ ਸਾਨੂੰ 24 ਗ੍ਰੰਥ ਹਰ ਬਾਣੀ ਦੇ ਲਿਖਾਏ ਹਨ ਔਰ ਬੜੀ ਖੁਸ਼ੀ ਹੁੰਦੀ ਹੈ ਕਿ ਵੀਰ ਪੜ੍ਹਦੇ ਆ, ਵਿਚਾਰਦੇ ਆ, ਸਾਰੀ ਸੰਗਤ ਦੇ ਨਾਲ ਸਾਂਝਾ ਕਰਦੇ ਆ। ਔਰ ਇਹ ਸੱਚੇ ਪਾਤਸ਼ਾਹ ਜੀ ਦਾ ਹੁਕਮ ਸੀ ਕਿ ਹਰ ਬਾਣੀ ਨੂੰ ਪੜ੍ਹਿਓ ਤੇ ਵਿਚਾਰਿਓ। ਇਸੇ ਤਰ੍ਹਾਂ ਹੀ ਇੱਕ ਦਿਨ ਮੈਨੂੰ ਮੋਗੇ ਤੋਂ ਵੀਰ ਹਰਦੀਪ ਸਿੰਘ ਦਾ ਫੋਨ ਆ ਗਿਆ। ਉਹ ਬਾਣੀ ਪੜ੍ਹ ਰਿਹਾ ਸੀ 20 ਨੰਬਰ ਗ੍ਰੰਥ ਦੀ, ਉਹਦੇ ਵਿੱਚ ਨਾਂ ਆ ਗਿਆ ਨਜੂਮੀ, ਫਿਰ ਆ ਗਿਆ ਅਤਰੀ। ਉਹ ਕਹਿੰਦੇ ਵੀਰ, ਉਹਨਾਂ ਨੇ ਫੋਨ ਲਾ ਲਿਆ, ਕਹਿੰਦੇ ਪਹਿਲਾਂ ਮੈਨੂੰ ਆਹ ਦੱਸੋ ਵੀ ਇਹ ਨਜੂਮੀ ਕੌਣ ਸੀ ਤੇ ਅਤਰੀ ਕੌਣ ਸੀ। ਕਹਿੰਦੇ ਵੀ ਮੈਂ ਤੁਹਾਨੂੰ ਜਿਹੜੀ ਆ ਉਹ ਬਾਣੀ ਭੇਜ ਦਿੱਤੀ ਆ। ਮੈਂ ਕਿਹਾ, ਚਲੋ ਪੜ੍ਹਦੇ ਆ। ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਬਾਣੀ ਦੇ ਵਿੱਚ ਜੇ ਕੋਈ ਅੱਖਰ ਆ ਜਾਂਦਾ ਹੈ ਤੇ ਉਹਨੂੰ ਆਪਾਂ ਸਮਝ ਕੇ ਅੱਗੇ ਚੱਲੀਏ ਤੇ ਫਿਰ ਸਾਰੀ ਸਮਝ ਲੱਗ ਜਾਂਦੀ ਹੈ, ਨਹੀਂ ਤੇ ਉੱਥੇ ਅੜ ਜਾਈਦਾ। ਔਰ ਉਹ ਬਾਣੀ ਮੈਂ ਅੱਜ ਤੁਹਾਡੇ ਨਾਲ ਸਾਂਝੀ ਕਰ ਰਿਹਾ। 18 ਚੇਤ ਸ਼ਹਿਨਸ਼ਾਹੀ ਸੰਮਤ 3, ਬੇਲਾ ਸਿੰਘ ਦੇ ਗ੍ਰਹਿ, ਸੇਈ ਕੈਂਪ, ਜੰਮੂ, ਗ੍ਰੰਥ ਨੰਬਰ 20, ਪੰਨਾ ਨੰਬਰ 754 ਤੇ ਸੀ। ਸਪਤ ਰਿਖ ਕਹਿਣ ਚੰਗੀ ਦਿਸੀ ਭੂਮੀ, ਸਤਿਗੁਰ ਧਾਰ ਸੋਭਾ ਪਾਈਆ। ਜੰਮੂ ਦੀ ਭੂਮੀ ਜਿਹੜੀ ਉਹ ਪਹਿਲਾਂ ਹੀ ਰਿਖੀਆਂ ਮੁਨੀਆਂ ਦੀ। ਜਿਸ ਨੂੰ ਸਮਝੇ ਨਾ ਕੋਈ ਨਜੂਮੀ, ਥਿਤ ਵਾਰ ਨਾ ਵੰਡ ਵੰਡਾਈਆ। ਹੁਣ ਇੱਥੇ ਆ ਕੇ ਗੱਲ ਆ ਗਈ ਸਮਝਣ ਵਾਲੀ ਵੀ ਉਹ ਨਜੂਮੀ ਦੱਸੋ ਜੀ ਕੌਣ ਸੀ? ਨਜੂਮੀ ਜਿਹੜਾ ਸੀਗਾ ਉਹ ਇੱਕ ਜੋਤਸ਼ੀ ਸੀਗਾ, ਜਿਹੜਾ ਜੋ ਸਾਰੇ ਤਾਰੇ ਹੋਰ ਗ੍ਰਹਿਾਂ ਦੀ ਗਤੀ ਤੱਕ ਦੱਸ ਦਿੰਦਾ ਸੀ ਔਰ ਸਾਰੇ ਬ੍ਰਹਿਮੰਡ ਦੇ ਗ੍ਰਹਿਾਂ ਦੀ ਜਾਣਕਾਰੀ ਰੱਖਣ ਵਾਲਾ ਸੀ। ਉਹ ਸੀਗਾ ਨਜੂਮੀ।
ਉਹ ਬੜੇ ਖੁਸ਼ ਹੋਏ। ਚਲੋ, ਕਹਿੰਦੇ, ਹੁਣ ਮੈਨੂੰ ਬਾਣੀ ਦੀ ਸਮਝ ਲੱਗ ਜਾਏਗੀ ਅੱਗੇ। ਮੈਂ ਕਿਹਾ, ਚਲੋ ਠੀਕ ਹੈ ਜੀ, ਬੜੀ ਖੁਸ਼ੀ ਵਾਲੀ ਗੱਲ ਹੈ। ਅੱਗੇ ਆਪਾਂ ਅੱਗੇ ਹਰ ਬਾਣੀ ਸਾਂਝੀ ਕਰਦੇ ਹਾਂ।
ਪ੍ਰਭ ਖੇਲ ਕਰੇ ਨਾ ਮਲੂਮੀ, ਪੜਦਾ ਆਪਣਾ ਆਪ ਉਠਾਈਆ। ਲੈਣਾ ਦੇਣਾ ਚੁਕਾਏ ਭਗਤ ਮਾਸੂਮੀ, ਗੁਰਮੁਖ ਬਾਲੇ ਰੰਗ ਰੰਗਾਈਆ।
ਭਗਤ ਕਿਹੜੇ ਆ ਇਹ? ਮਾਸੂਮ ਹੈ। ਔਰ ਉਹ ਮਾਸੂਮਾਂ ਨੂੰ ਜਾਣਕਾਰੀ ਵੀ ਖੁਦ ਆਪ ਦਿੰਦਾ ਤੇ ਆਪ ਹੀ ਜਾਣਕਾਰੀ ਦੇ ਕੇ ਆਪਣੇ ਚਰਨਾਂ ਨਾਲ ਲਾਈ ਰੱਖਦਾ।
ਸਾਰ ਪਾਏ ਨਾ ਕੋਈ ਰਿਖੀ ਮੁਨੀ, ਮੌਨ ਧਾਰੀ ਦੇਣ ਦੁਹਾਈਆ। ਸ੍ਰਿਸ਼ਟ ਸਵਾਹੀ ਚੋਟੀ ਜਾਏ ਮੁੰਨੀ, ਮੀਡੀ ਸੀਸ ਨ ਕੋਇ ਗੰਧਾਈਆ। ਕੋਟਾਂ ਵਿੱਚੋਂ ਥੋੜੇ ਦਿਸਣ ਪ੍ਰਭ ਭਗਤੀ ਵਿੱਚ ਗੁਣੀ, ਗੈਰ ਗੰਭੀਰ ਗੋਦ ਉਠਾਈਆ।
ਇੱਥੇ ਸੱਚੇ ਪਾਤਸ਼ਾਹ ਨੇ ਕੀ ਲਿਖਾਇਆ? ਕੋਟਾਂ ਵਿੱਚੋਂ ਕੁਛ ਭਗਤ ਆ ਜਿਹੜੇ ਗੁਣੀ ਆ। ਗੁਣੀ ਕਿਹੜੇ ਆ ਜਾਂਦੇ ਆ? ਜਦੋਂ ਉਹਦੇ ਵਿੱਚ ਖੁੱਭ ਜਾਂਦੇ ਆ, ਪਰਮਾਤਮਾ ਦੇ ਨਾਲ ਜੁੜ ਜਾਂਦੇ ਆ ਤੇ ਬੜੀ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਖੋਜ ਕਰਦੇ ਰਹਿੰਦੇ ਆ ਵੀ ਪਰਮਾਤਮਾ ਨੇ ਖੇਲ ਕੀ ਕੀਤਾ, ਕੀ ਵਿਹਾਰ ਕੀਤਾ ਹੋਣਾ।
ਕੋਟਾਂ ਵਿੱਚੋਂ ਥੋੜੇ ਦਿਸਣ ਪ੍ਰਭ ਭਗਤੀ ਵਿੱਚ ਗੁਣੀ, ਗੈਰ ਗੰਭੀਰ ਗੋਦ ਉਠਾਈਆ। ਜਿਨ੍ਹਾਂ ਦੇ ਅੰਤਰ ਸਾਚੇ ਨਾਮ ਦੀ ਦੇਵੇ ਧੁਨੀ, ਧੁਰ ਦਾ ਰਾਗ ਇੱਕ ਸੁਣਾਈਆ। ਅੰਮ੍ਰਿਤ ਰਸ ਲਾਏ ਅਗੰਮਾ ਬੁੱਲ੍ਹੀ।
ਅਗੰਮਾ ਕਿਹੜਾ ਹੁੰਦਾ? ਧੁਰ ਦਾ।
ਜਗਤ ਤ੍ਰਿਸ਼ਨਾ ਪਿਆਸ ਬੁਝਾਈਆ।
ਜਿਹਦੇ ਨਾਲ ਜਗਤ ਦੀਆਂ ਤ੍ਰਿਸ਼ਨਾਵਾਂ ਦੀ ਪਿਆਸ ਜਿਹੜੀ ਉਹ ਬੁਝ ਜਾਂਦੀ, ਸਾਰੇ ਵਿਕਾਰਾਂ ਤੋਂ ਬਾਹਰ ਹੋ ਜਾਂਦਾ, ਉਹ ਅਗੰਮਾ।
ਫੁਲਵਾੜੀ ਇੱਕੋ ਜਾਹੇ ਫੁੱਲੀ, ਮੌਲੇ ਰੁੱਤ ਹਰ ਰੁਘਰਾਈਆ। ਭਾਗ ਲੱਗੇ ਸਾਚੀ ਕੁੱਲੀ, ਕਲਮ ਸ਼ਾਹੀ ਨਾਲ ਲਖਾਈਆ।
ਇਹ ਸਾਚੀ ਕੁੱਲੀ ਕਿਹੜੀ ਹੈ? ਇਹ ਸਾਡੀ, ਜਿਹਦੇ ਵਿੱਚ ਪਰਮਾਤਮਾ ਦਾ ਵਾਸ ਹੈ। ਭਾਗ ਇਹਨੂੰ ਲੱਗਦਾ।
ਜਗਤ ਅੰਧੇਰੀ ਚਾਰੋ ਕੁੰਟ ਝੁੱਲੀ, ਝਲਕ ਕਰੇ ਨਾ ਕੋਈ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਗੁਰਮੁਖਾਂ ਦੇਵੇ ਵਸਤ ਨਾਮ ਅਣਮੁੱਲੀ, ਕਰਨੀ ਦਾ ਕਰਤਾ ਆਪਣੇ ਹੱਥ ਰਖਾਈਆ।
ਗੁਰਮੁਖਾਂ ਨੂੰ ਵਸਤ ਕਿਹੜੀ ਦਿੱਤੀ ਹੈ ਸਾਨੂੰ? ਨਾਮ ਦੀ ਅਣਮੁੱਲੀ, ਜਿਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ, ਜਿਸ ਨੂੰ ਖਰੀਦਿਆ ਨਹੀਂ ਜਾ ਸਕਦਾ। ਔਰ ਬਾਕੀ ਵਡਿਆਈ ਜਿਹੜੀ ਉਹ ਪਰਮਾਤਮਾ ਨੇ ਆਪਣੇ ਹੱਥ ਵਿੱਚ ਰੱਖੀ ਹੋਈ ਹੈ। ਅਗਲੀ ਛੋਟੀ ਜਿਹੀ ਲਿਖਤ ਉਹਨਾਂ ਨੇ ਜਿਹੜੀ ਹੋਰ ਭੇਜੀ ਮੈਨੂੰ।
ਸਤਿਗੁਰ ਕਹੇ ਮੈਂ ਪਿਛਲੀ ਵਿਖਾਵਾਂ ਚਿੱਟ, ਚਿੱਠੀ ਆਪਣੇ ਅੰਦਰੋਂ ਪ੍ਰਗਟਾਈਆ। ਜਿਸ ਵੇਲੇ ਇਸ ਭੂਮਿਕਾ ਉੱਤੇ ਆਏ ਸਪਤ ਰਿਖ, ਮੁਨੀ ਆਪਣਾ ਫੇਰਾ ਪਾਈਆ। ਅਤਰੀ ਨੂੰ ਆਪਣਾ ਵੇਲਾ ਗਿਆ ਦਿਸ, ਭਾਰਦਵਾਜ ਧਿਆਨ ਲਗਾਈਆ।
ਦੂਜਾ ਉਹਨਾਂ ਨੇ ਕੁਐਸਚਨ ਇਹ ਰੱਖਿਆ ਸੀਗਾ ਕਿ ਅਤਰੀ ਕੌਣ ਸੀ? ਜੇ ਇਹ ਸਾਨੂੰ ਜਾਣਕਾਰੀ ਮਿਲੇਗੀ ਨਾ, ਫਿਰ ਅੱਗੇ ਅੱਗੇ ਆਪਾਂ ਬਾਣੀ ਪੜ੍ਹਦੇ ਜਾਵਾਂਗੇ ਤੇ ਬੜਾ ਮਜ਼ਾ ਆਉਂਦਾ। ਜੇ ਸਾਨੂੰ ਇਹਦੇ ਬਾਰੇ ਪਤਾ ਨਹੀਂ ਹੋਏਗਾ ਤੇ ਫਿਰ ਅਸੀਂ ਉਹ ਸਮਝ ਨਹੀਂ ਪਾ ਰਹੇ। ਫਿਰ ਮੈਂ ਆਖਿਆ, ਵੀਰ ਜੀ, ਅਤਰੀ ਜਿਹੜਾ ਸੀਗਾ, ਅਤਰੀ ਤੇ ਭਾਰਦਵਾਜ ਦੋ ਨਾਂ ਜਿਹੜੇ ਆਏ ਆ, ਔਰ ਇਹ ਸੱਤ ਰਿਖੀਆਂ ਦੇ ਵਿੱਚੋਂ ਸੀ। ਸੱਤ ਰਿਖੀ ਕਿਹੜੇ ਕਿਹੜੇ ਸੀਗੇ? ਇੱਕ ਸੀਗਾ ਕਸ਼ਯਪ, ਦੂਜਾ ਅਤਰੀ, ਤੀਜਾ ਭਾਰਦਵਾਜ, ਚੌਥਾ ਵਿਸ਼ਵਾਮਿੱਤਰ, ਗੌਤਮ ਮਹਰਿਸ਼ੀ, ਜੈਮਦਗਨੀ ਤੇ ਵਸ਼ਿਸ਼ਟ। ਇਹ ਸੱਤ ਰਿਸ਼ੀ ਹੋਏ ਸੀ। ਤੇ ਇਹਨਾਂ ਦੇ ਵਿੱਚੋਂ ਅਤਰੀ ਜਿਹੜੇ ਸੀਗੇ, ਕੌਣ ਸੀ ਉਹ? ਬ੍ਰਹਮਾ ਜੀ ਦੇ ਪੁੱਤਰ ਸੀਗੇ।
ਨਜ਼ਰੀ ਆਇਆ ਪੁਰਖ ਅਕਾਲ ਇੱਕ, ਜੋ ਏਕੰਕਾਰ ਧੁਰ ਦਰਗਾਹੀਆ।
ਇਹਦੇ ਬਾਰੇ ਵਿਸਤਾਰ ਪੂਰਵਕ ਜਦੋਂ ਪਤਾ ਲੱਗ ਗਿਆ ਨਾ, ਕਹਿੰਦੇ ਹੁਣ ਬਹੁਤ ਮਜ਼ਾ ਆਇਆ, ਹੁਣ ਮੈਂ ਬਾਣੀ ਪੜ੍ਹਾਂਗਾ ਵੀ ਤੇ ਮੈਨੂੰ ਸਾਰੀ ਸਮਝ ਲੱਗੇਗੀ। ਔਰ ਇਸੇ ਕਰਕੇ ਹੀ ਹਰ ਬਾਣੀ ਨੂੰ ਸੱਚੇ ਪਾਤਸ਼ਾਹ ਨੇ ਕਿਹਾ ਪੜ੍ਹਨਾ, ਵਿਚਾਰਨਾ। ਜਦੋਂ ਅਸੀਂ ਪੜ੍ਹ ਕੇ ਵਿਚਾਰ ਕੇ ਅੱਗੇ ਚੱਲਦੇ ਹਾਂ ਨਾ, ਫਿਰ ਬੜਾ ਸਵਾਦ ਆਉਂਦਾ, ਫਿਰ ਸਾਰੀ ਸਮਝ ਲੱਗ ਜਾਂਦੀ।
ਜਿਸ ਦੀ ਸਮਝੇ ਨਾ ਕੋਈ ਥਿਤ, ਵਾਰ ਵੰਡ ਨਾ ਕੋਈ ਵੰਡਾਈਆ। ਪਾਰ ਬ੍ਰਹਮ ਸਭ ਦਾ ਪਿਤ, ਪਤ ਪਰਮੇਸ਼ਰ ਦਹਿ ਗਵਾਈਆ। ਜਿਸ ਦੀ ਖੇਲ ਨਿਤ ਨਵਿਤ, ਨਿਰਗੁਣ ਸਰਗੁਣ ਹੁਕਮ ਮਨਾਈਆ। ਸੋ ਕਰਵਟ ਲੈ ਬਦਲੇ ਪਿੱਠ, ਨੂਰੀ ਮੁਖੜਾ ਇਕ ਚਮਕਾਈਆ। ਕਰੇ ਖੇਲ ਜਗਤ ਅਨਡਿਠ, ਅਨਡਿਠੜੀ ਕਾਰ ਕਮਾਈਆ। ਜਨ ਭਗਤਾਂ ਪਾਵੇ ਭਿੱਛ, ਵਸਤ ਅਮੋਲਕ ਨਾਮ ਵਰਤਾਈਆ। ਜਨ ਭਗਤਾਂ ਦੀ ਝੋਲੀ ਦੇ ਵਿੱਚ ਆਹ ਨਾਮ ਦੀ ਭਿੱਛਾ ਪਾਉਂਦਾ ਹੈ, ਜਿਹੜੀ ਸਾਡੇ ਸਾਰੇ ਗੁਰਮੁਖਾਂ ਦੇ ਵਿੱਚ ਪਾਈ ਹੈ। ਮਨਸ਼ਾ ਪੂਰੀ ਕਰੇ ਇੱਛ, ਨਿਰ ਇੱਛਤ ਆਪਣਾ ਪੜਦਾ ਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਰੰਗ ਆਪ ਰੰਗਾਈਆ। ਸਾਚਾ ਰੰਗ ਇਹ ਖੁਦ ਪਰਮਾਤਮਾ ਨੇ ਆਪ ਹੀ ਰੰਗਾਇਆ ਤੇ ਅਸੀਂ ਉਸ ਰੰਗ ਦੇ ਵਿੱਚ ਰੰਗੇ ਹੋਏ ਹਾਂ ਤੇ ਉਹਨੇ ਆਪਣੇ ਚਰਨਾਂ ਨਾਲ ਲਾਇਆ ਤੇ ਆਪਾਂ ਉਹਦਾ ਗੁਣ ਗਾ ਰਹੇ ਹਾਂ। ਸੋ ਵੀਰ ਜੀਓ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਹਰਬਾਣੀ ਨੂੰ ਲੈ ਕੇ ਗੁਰਸਿੱਖ ਵਿਚਾਰਦੇ ਆ, ਸਮਝਦੇ ਆ, ਬੋਲਦੇ ਆ, ਔਰ ਫਿਰ ਸਾਨੂੰ ਸਾਰਾ ਉਹਦੇ ਵਿੱਚੋਂ ਗਿਆਨ ਦਾ ਵਾਧਾ ਹੁੰਦਾ, ਕਿਉਂਕਿ ਆਪਾਂ ਸਮਾਜ ਦੇ ਵਿੱਚ ਬਹੁਤ ਸਾਰੇ ਕੁਐਸਚਨ ਉੱਠਦੇ ਆ ਔਰ ਉਹ ਪੁੱਛਦੇ ਵੀ ਆ। ਦੱਸ ਅਸੀਂ ਤਾਂ ਹੀ ਸਕਦੇ ਆ ਜੇ ਇਸ ਹਰਬਾਣੀ ਦੇ ਵਿੱਚੋਂ ਸਾਨੂੰ ਖੁਦ ਨੂੰ ਸਮਝ ਲੱਗ ਜਾਏਗੀ। ਸੋ ਹਰਬਾਣੀ ਮੈਂ ਇੱਥੇ ਹੀ ਸੱਚੇ ਪਾਤਸ਼ਾਹ ਕੋਲੋਂ ਹਰ ਸੰਗਤ ਪਾਸੋਂ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਅਗਰ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ।
ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।